ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਆ ਜੀ ਅੱਜ ਕਾਰ ਦੇ ਲਾਏ ਆ ਟਾਇਰ ਪਾਉਣ, ਦੇਖਦੇ ਆ ਵੀ ਕੈ ਨੰਬਰ ਟਾਇਰ ਪਵਾਈਏ। ਪਹਿਲਾਂ ਜਿਹੜੇ ਆਪਣੇ ਨਾਲ ਟਾਇਰ ਨੇ ਹੈਗੇ ਨੇ ਸੋਲਾਂ ਨੰਬਰ, ਤੇ ਨਾਲੇ ਲਾਏ ਯਾਰ ਟਾਇਰ ਸਿਲੈਕਟ ਕਰਦੇ ਆ। ਸਮਰਾਲੇ ਆਏ ਆ ਹਿੰਮ ਟਾਇਰ ਵਾਲਿਆਂ ਦੇ, ਹੇਮ ਟਾਇਰ ਵਾਲਿਆਂ ਦੇ, ਤੇ ਜਾ ਕੇ ਦਿਖਾਉਨੇ ਆ, ਵੀਡੀਓ ਨਾਲ ਬਣੇ ਰਹੋ। ਤੇ ਪਾਉਨੇ ਆ ਫਿਰ ਲਾਏ ਯਾਰ ਟਾਇਰ ਵੀ ਕਿਹੜੇ ਪਵਾਈਏ, ਜਾ ਕੇ ਦਿਖਾਉਨੇ ਆ ਅੰਦਰ। ਆਹ ਪਏ ਨੇ ਜੀ ਸਾਰੇ ਲਾਏ, ਕਰੋ ਚੈੱਕ। ਹੇਮ ਟਾਇਰ ਸਮਰਾਲਾ। ਇਹਨਾਂ ਚੋਂ ਕਰਦੇ ਆ ਸਿਲੈਕਟ ਕੋਈ ਵੀ ਕਿਹੜੇ ਪਵਾਈਏ।
ਗੱਡੀ ਫਰੀ ਆ ਨਾ ਵੀਰੇ?
ਹਾਂ ਵੀਰੇ, ਫਰੀ ਹੈ।
ਆ ਜਾਓ।
ਤਿੰਨ ਚਾਰ ਪੀਸ ਦਿਖਾ ਦੇ।
ਆ ਸਾਰੀ ਆਪਣੀ ਗੱਡੀ ਵਾਸਤੇ ਹੈ ਵੀਰੇ।
ਬਰੀਆ ਦੀ ਨੇ ਸਾਰੀ।
ਹਾਂ, ਬਰੀਆ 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 ਸਾਰੀ ਆ। ਹਾਂਜੀ, ਦੋ ਸੌ ਪੰਦਰਾਂ ਸੱਤ ਸੌ ਬਾਈ ਦੀ ਗੱਡੀ। ਤਿੰਨ ਸੌ ਪੰਦਰਾਂ ਸੱਤ ਸੌ ਆਇਆ। ਹਾਂ, ਸੋਲਾਂ ਇੰਚੀ ਹੈ ਗੱਡੀ ਦੀ ਬਾਈ। ਹਾਂ ਵੀ, ਤੀਹ ਕਿਲੋਮੀਟਰ ਚੱਲੀ ਬਾਈ ਕਹਿੰਦੇ। ਨਾ ਨਾ, ਕੋਈ ਨਹੀਂ, ਦੇਖ ਲੈਣਾ।
ਤੀਹ ਬੱਤੀ ਕਿਲੋਮੀਟਰ ਚੱਲ ਗਈ ਹੋਈ, ਪਿੰਡੋਂ ਹੀ ਆਇਆ।
ਅੱਛਾ ਜੀ।
ਹੋਰ ਦਿਖਾ ਦੇ ਵੀਰੇ। ਅੱਛਾ, ਸਾਰੀ ਲੱਗੇ ਨੇ ਜੀ।
ਇਹ ਸਾਰੀ ਏਡੀ ਜਾਡਾ ਸਾਰੀ।
ਬਸ ਹੀ ਕਰਦੇ ਆ ਫਿਰ ਸਿਲੈਕਟ। ਮਾੜੇ ਕੇ ਪਤਾ ਕੀ, ਇੱਕ ਹੋਰ ਕਰਿਓ, ਟਾਇਰ ਪਾ ਕੇ ਇੱਕ ਇੱਕ ਰਮ ਕੱਸ ਕੇ ਦੇਖ ਲਾਂਗੇ, ਜਿਹੜਾ ਜੱਚਦਾ ਹੋਇਆ ਉਹ ਕਰ ਲਾਂਗੇ।
ਹਾਂਜੀ, ਦੋ ਸਿਲੈਕਟ ਕਰ ਲਓ ਤਾਂ ਮੈਂ ਮੂਹਰੇ ਪਿੱਛੇ ਲਾ ਕੇ ਦਿਖਾਇਆ।
ਹਾਂ ਹਾਂ ਹਾਂ, ਉਹ ਤੂੰ ਸਿਲੈਕਟ ਕਰਦਾ ਮੈਂ। ਦੇਖ ਵੀ ਸ਼ਿਮੂ, ਦੇਖ ਵੀ ਕਿਹੜੇ ਬਾਈ ਆ ਇੱਧਰ ਪਏ ਨੇ। ਵੀਰ ਕਹਿੰਦਾ ਆਹ।
ਹਾਂ, ਮੈਂ ਇਹ ਜੀ ਜਣਗੇ ਇਹਦੇ ਵਿੱਚ ਕਾਲੇ ਜਿਹੇ।
ਹੂੰ ਆਹ ਚੀਜ਼ ਕਹਿੰਦਾ ਤੂੰ ਆਹ ਹੈਂ?
ਹਾਂ ਹਾਂ ਹਾਂ, ਇਹ ਚੱਲੀ ਨੀ ਨਾ।
ਇਹ ਸੰਘਣੇ ਆ ਗਏ ਯਾਰ, ਬਾਲੇ ਸੰਘਣੇ ਹੀ ਹੋ ਗਏ।
ਇਹ ਖੁੱਲੇ ਦੇ ਲੈ ਮਾੜੇ ਮੋਟੇ ਵੀ ਇਹਦੇ ਵਿੱਚੋਂ ਅੰਦਰੋਂ ਕਾਲੇ ਜਿਹੇ ਹੋਣ, ਬਾਹਰੋਂ ਚਿੱਟੇ।
ਆਹ ਗੱਡੀ ਫਿਰ ਇੱਕ
ਉਹ
ਪਾਉਣਾ ਵੀਰੇ ਆਪਾਂ ਆਹ ਚੀਜ਼ 'ਚ ਨੇ, ਮਤਲਬ ਆਹ ਬਲੈਕ ਆ ਚ
ਸਮਝਿਆ ਵੀਰੇ, ਇਹ ਖੁੱਲੀ ਬਹੁਤ ਖੜੀ ਕਰਦਾ
ਹਾਂ,
ਵਾਈਟ ਪੱਟੀ 'ਚ।
ਵੀਰੇ, ਬਲੈਕ ਸਿਲਵਰ।
ਹਾਂ ਹਾਂ ਹਾਂ, ਕੱਲੇ ਆ ਸਿਲਵਰ ਸਿਲਵਰ ਜੇ ਨਹੀਂ ਪਾਉਣਾ, ਇਹ ਨਹੀਂ ਵਧੀਆ ਲੱਗਣੇ ਯਾਰ।
ਕਾਫੀ ਚੀਜ਼ ਘੈਂਟ ਆ ਵੀਰੇ ਆਪਣੀ ਗੱਡੀ ਵਾਸਤੇ।
ਇਹਨਾਂ ਦੀ ਵੀਰੇ ਘੇਰਾ ਇੱਕੋ ਸੇਮ ਆ ਦੋਨਾਂ ਦਾ? ਘੇਰਾ ਘੇਰਾ ਸੇਮ ਆ ਦੋਨਾਂ ਦਾ?
ਕਿਵੇਂ? ਹਾਂਜੀ ਹਾਂਜੀ, ਸਤਾਰਾਂ ਇੰਚ ਹੋਊਗਾ ਵੀਰੇ। ਜੇ ਆਪਾਂ ਉਹ ਇੰਚ ਦੇ ਦੌਰ ਤੱਕ ਮ- ਨਾਪ ਲਈਏ, ਇਹ ਸਾਰੇ ਮੈਂ ਸਤਾਰਾਂ ਸਤਾਰਾਂ ਇੰਚ ਹੀ ਹੋਏ ਵੀਰੇ ਆ।
ਸਤਾਰਾਂ ਇੰਚੀ ਆ। ਠੀਕ, ਹੂੰ ਠੀਕ ਆ ਵੀਰੇ। ਇੱਕ ਤਾਂ ਆਹ ਲਾਏ ਕਹਿੰਦਾ ਵੀਰ, ਤੇ ਇੱਕ ਆਪਾਂ ਆਹ ਕਢਾਇਆ, ਤੇ ਬਾਕੀ ਹੋਰ ਦੇਖਦੇ ਆ।
ਇੱਕ ਉਹ ਵੀ ਵਧੀਆ ਨੇ ਮਰਸਡੀ ਵਾਲੇ,
ਹੋਰ ਕੱਢ ਵੀਰੇ, ਤੁਹਾਡਾ ਰੋਜ਼ ਦਾ ਕੰਮ ਆ, ਉਹਨੂੰ ਪਤਾ ਹੁੰਦਾ ਵੀ ਕਿਹੜੇ ਪੈਂਦੇ ਨੇ ਜ਼ਿਆਦਾ।
ਵਧੀਆ ਲੱਗਣੇ ਜਿਹੜੇ ਐਨ, ਉਹ ਵੀ ਵਧੀਆ ਲੱਗਣਗੇ ਤਾਂ।
ਤੂੰ ਦੱਸ ਕਿਹੜੇ ਕਹਿੰਦਾ?
ਆਹ ਜਿੰਮ ਤਾਂ ਠੀਕ ਲੱਗੇ ਜੇ ਆਹ, ਤੇ ਇੱਕ ਉਹ ਵੀ ਵਧੀਆ ਨੇੜੇ ਉਹ ਪਏ ਨੇ ਸਾਹਮਣੇ ਆਹ।
ਮਰਸਡੀ ਵਾਲੇ?
ਹਾਂ,
ਉਹ ਤਾਂ ਮਰਸਡੀ ਦਾ ਲੋਗੋ ਆ ਗਿਆ, ਉਹ ਨਹੀਂ ਜੱਚਣੇ।
ਆਹ ਲੋ, ਉਹ ਤਾਂ ਰਹਿਣ ਦੇ।
ਇਹਨਾਂ ਚੋਂ ਦੇਖ ਲਾ, ਆਹ ਠੀਕ ਲੱਗਦਾ। ਬਾਕੀ ਪਾਏ ਤੇ ਪਤਾ ਲੱਗ ਜਾਣਾ ਆਪਾਂ ਨੂੰ।
ਕਾ ਪਿਆ ਪੀਸ ਆ ਪਿਆ।
ਹਾਂ, ਇਹ ਵੀ ਵਧੀਆ ਹੈ।
ਹੂੰ ਇੱਕ, ਦੋ, ਤਿੰਨ, ਚਾਰ, ਪੰਜ ਫੱਟੀਆਂ ਵਾਲਾ ਆ ਗਿਆ ਇਹ।
ਹਾਂ, ਇਹ ਵੀ ਜੱਚਦਾ। ਹੂੰ।
ਕੰਪਨੀ ਕਿਹੜੀ ਆ? ਜੀ ਮੈਕਸ। ਜੀ ਮੈਕਸ ਦੇ ਨੇ ਆਹ, ਥੋੜੇ ਜਿਹੇ ਵਧੀਆ ਕੰਪਨੀ ਦੇ ਨੇ।
ਹਾਂ, ਆਹ ਠੀਕ।
ਵਧੀਆ ਹੀ ਪਾਵਾਂਗੇ, ਘੜੀ ਘੜੀ ਪੈਸੇ ਘੜੀ ਘੜੀ ਪੈਸੇ ਥੋੜੀ ਲੱਗਣ ਲਾਉਣੇ ਨੇ।
ਉਹਨੇ ਬਾਰ ਬਾਰ ਪਾਉਣੇ ਨੇ। ਇਹ ਜ਼ਿਆਦਾ ਸੰਘਣੇ ਜਿਹੇ ਹੈਗੇ ਨਾ।
ਹੂੰ। ਲਓ ਜੀ, ਵੀਰ ਉਹਨਾਂ ਦੇ ਦੋ ਟਾਇਰ ਖੋਲਤੇ ਤੇ ਆਪਾਂ ਦੋਏ ਲਾਏ ਸਿਲੈਕਟ ਕਰ ਲਏ। ਹੁਣ ਦੋਏ ਲਾ ਕੇ ਆਪਾਂ ਨੂੰ ਦਿਖਾ ਦੇਣਗੇ, ਜਿਹੜੇ ਵਧੀਆ ਲੱਗਣਗੇ ਤੇ ਉਹ ਇੱਕ ਸਿਲੈਕਟ ਕਰ ਲਾਂਗੇ ਉਸ ਹਿਸਾਬ ਨਾਲ। ਤੇ ਟਾਇਰ ਆਪਾਂ ਪਵਾਏ ਨੇ ਸਤਾਰਾਂ ਨੰਬਰ ਦੇ, ਹਲੇ ਚੈੱਕ ਕਰ ਰਹੇ ਆ। ਤੇ ਇੱਕ ਟਾਇਰ ਦੀ ਥੋੜੀ ਚੜਾਈ ਜ਼ਿਆਦਾ ਏ, ਉਹ ਪਵਾਇਆ। ਤੇ ਵੀਡੀਓ ਨਾਲ ਬਣੇ ਰਹੋ, ਦਿਖਾਉਨੇ ਆ। ਆਹ ਦੇਖੀ ਅੰਦਰ, ਆਹ ਬਾਈ ਉਹਨਾਂ ਦਾ ਨੰਬਰ ਆ ਉੱਪਰ, ਜੇ ਕਿਸੇ ਵੀਰ ਨੇ ਪਵਾਉਣੇ ਹੋਏ, ਉਹ ਉੱਪਰਲੇ ਪਾਸੇ ਨੰਬਰ ਨੇ ਵੀਰ ਉਹਨਾਂ ਦੇ। ਇੱਕ ਚ ਪੈ ਗਿਆ। ਲਓ ਜੀ, ਆਹ ਇਦਾਂ ਦਾ ਲੱਗ ਰਿਹਾ, ਬਾਕੀ ਗੱਡੀ 'ਚ ਲਾ ਕੇ ਦੇਖਦੇ ਆ। ਇੱਕ ਆਪਾਂ ਆਹ ਸਿਲੈਕਟ ਕਰਿਆ ਏ ਤੇ ਟਾਇਰ ਦਾ ਨੰਬਰ ਹੈਗਾ ਇਹਦਾ ਦੋ ਸੌ ਪੱਚੀ ਵਾਲਾ।
ਦੋ ਸੌ ਪੱਚੀ ਵਾਲਾ ਹੈ।
ਇਹਦੀ ਥੋੜੀ ਚੜਾਈ ਜ਼ਿਆਦਾ ਏ, ਊਂ ਹੈਗਾ ਸਤਾਰਾਂ ਨੰਬਰ ਹੀ ਵੱਜਦਾ ਟਾਇਰ। ਆਹ ਦੇਖੋ ਨੰਬਰ ਲਿਖਿਆ ਹੋਇਆ ਇਹਦਾ ਦੋ ਸੌ ਪੱਚੀ ਪਚਵੰਜਾ ਸਤਾਰਾਂ। ਤੇ ਇੱਕ ਲਾਏ ਆਪਾਂ ਆਹ ਸਿਲੈਕਟ ਕਰਿਆ, ਆਹ ਵੀ ਦਿਖਾਉਨੇ ਆਪਾਂ ਤੁਹਾਨੂੰ। ਆਹ ਜੀ ਜੀ ਕਿਹੜੀ ਹੈ?
ਜੀ ਮੈਕਸ।
ਜੀ ਮੈਕਸ। ਤੇ ਇੱਕ ਆਹ ਕਰਿਆ ਏ, ਤੇ ਇਹ ਚ ਪਊਗਾ ਦੋ ਸੌ ਪੰਦਰਾਂ ਪਚਵੰਜਾ ਸਤਾਰਾਂ। ਇਹ ਥੋੜੀ ਟਾਇਰ ਦੀ ਚੜਾਈ ਘਟ ਜਾਂਦੀ ਆ। ਬਾਕੀ ਇੱਧਰ ਵੀ ਲਾਏ ਲੱਗੇ ਹੋਏ ਨੇ ਕਾਫੀ। ਲਓ ਜੀ, ਇੱਕ ਲਾਇਆ ਟਾਇਰ ਫਿੱਟ ਕਰਿਆ ਵੀਰ ਉਹਨਾਂ ਨੇ ਮਗਰਲੇ ਪਾਸੇ। ਇਹਦੀ ਇਦਾਂ ਦੀ ਲੁੱਕ ਆ ਰਹੀ ਆ ਗੱਡੀ ਦੀ, ਦੇਖੋ। ਤੇ ਹਲੇ ਮੂਹਰੇ ਰਹਿੰਦਾ ਫਿੱਟ ਹੋਣ ਤੋਂ ਇੱਕ ਟਾਇਰ ਹੋਰ ਤੇ ਲਾਏ, ਤੇ ਉਹ ਵੀ ਦੇਖਦੇ ਆ, ਤੇ ਦੇਖਦੇ ਆ ਦੋਹਾਂ ਚੋਂ ਕਰਕੇ ਸਿਲੈਕਟ ਤੇ ਫਿਰ ਪਵਾਉਨੇ ਆ। ਬਾਕੀ ਇਹ ਟਾਇਰ ਥੋੜਾ ਜਿਹਾ ਟਾਇਰ ਦਾ ਰੋਹ ਵੱਧ ਪੈਂਦਾ ਏ ਤੇ ਚੜਾਈ 'ਚ ਟਾਇਰ ਆ ਗਿਆ ਥੋੜਾ ਜਿਹਾ। ਜਿਹੜਾ ਮੂਹਰੇ ਲੱਗਣਾ ਉਹਦੀ ਥੋੜੀ ਚੜਾਈ ਘੱਟ ਆ। ਤੇ ਆਹ ਦੇਖੋ, ਇੱਧਰੋਂ ਪਤਾ ਲੱਗਦਾ ਏ।
ਇਹ ਟਾਇਰ ਕਹਿਣ ਦਾ ਮਤਲਬ ਇੱਕ ਇੱਕ ਡੇਢ ਇੰਚ ਥੋੜਾ ਜਿਹਾ ਬਾਹਰ ਆ, ਉਹ ਟਾਇਰ ਥੋੜਾ ਜਿਹਾ ਅੰਦਰ ਆ ਜਾਂਦਾ। ਉਹ ਦੇਖੋ, ਆ ਮੂਹਰਲੀ ਗੱਡੀ ਨੂੰ ਲੱਗਿਆ ਹੋਇਆ ਇਹ ਜਿਹੜਾ ਮੂਹਰੇ ਲੱਗਣਾ ਟਾਇਰ, ਉਹ ਆ ਚੀਜ਼ ਆ। ਇਹ ਥੋੜਾ ਜਿਹਾ ਘੱਟ ਰੋਬ ਜਿਹਾ ਪੈ ਰਿਹਾ। ਤੁਸੀਂ ਬਣੇ ਰਹੋ ਵੀਡੀਓ ਨਾਲ, ਦਿਖਾਉਣੇ ਆ ਵੀ ਕਿਹੜੇ ਪਵਾਏ ਨੇ ਆਪਾਂ, ਕੀ ਗੱਲਬਾਤ ਆ।
ਜਿਹੜਾ ਯਾਰ ਜਿਹੜਾ ਟੰਗਣਾ।
ਲਓ ਜੀ, ਮੂਹਰੇ ਆਹ ਲਾਏ ਪਵਾਏ ਦੀ ਆਪਾਂ, ਇਹ ਆਪਾਂ ਨੂੰ ਜਚਿਆ ਨਹੀਂ ਹੈਗਾ ਤੇ ਮੂਹਰਲੇ ਟਾਇਰ ਦਾ ਹੀ ਫਰਕ ਆ ਉਹਦੇ ਨਾਲੋਂ। ਤੇ ਟਾਇਰ ਆਪਣਾ ਜਿਹੜਾ ਮੂਹਰੇ ਪਵਾਇਆ ਹੋਇਆ ਅੱਜ ਉਹੀ ਸਿਲੈਕਟ ਕਰਿਆ ਤੇ ਲਾਏ ਆਹ ਸਿਲੈਕਟ ਕਰ ਲਿਆ। ਬਾਕੀ ਦੱਸਿਓ ਕਮੈਂਟ ਕਰਕੇ ਵੀ ਵਧੀਆ ਲੱਗਦਾ ਏ। ਤੇ ਨਾਲੇ ਰੇਟ ਰੂਟ ਦੱਸਦੇ ਆ ਕੀ ਰੇਟ ਪਏ ਨੇ, ਕੀ ਗੱਲਬਾਤ ਆ। ਲਓ ਜੀ, ਆਹ ਲਾਏ ਆਪਾਂ ਕਰੇ ਨੇ ਸਿਲੈਕਟ, ਆ ਗਏ ਲਾਏ ਵੀਰ ਹੁਣੀ ਲੱਗੇ ਨੇ ਖੋਲਣ। ਆਹ ਦੇਖੋ, ਸਤਾਰਾਂ ਨੰਬਰ ਟਾਇਰ ਪਵਾ ਤੇ ਆਪਾਂ, ਦੋ ਸੌ ਪੰਦਰਾਂ ਦੋ ਸੌ ਪੰਦਰਾਂ ਪਚਵੰਜਾ ਤੇ ਸਤਾਰਾਂ ਆਹ ਨੰਬਰ ਆ ਟਾਇਰ ਦਾ। ਤੇ ਆਹ ਕਰਵਾਏ ਨੇ ਲਾਏ ਤੇ ਵਧੀਆ ਲੱਗੇ ਨੇ ਆਪਾਂ ਨੂੰ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਇੱਕ ਟਾਇਰ ਹੋ ਗਿਆ ਫਿੱਟ। ਟਾਇਰ ਕਿਹੜਾ ਆਇਆ ਵੀਰੇ? ਜੇ ਕੇ ਦੇ ਟਾਇਰ ਆ ਤੇ ਪੰਜ ਸਾਲ ਦੀ ਗਾਰੰਟੀ ਹੈ ਇਹਦੀ। ਆਹ ਇੱਕ ਸੌ ਪੰਦਰਾਂ ਸੱਠ ਸਤਾਰਾਂ ਤੇ ਪੰਜ ਸਾਲ ਦੀ ਗਾਰੰਟੀ ਆ, ਦੋ ਸਾਲ ਦੀ ਕੱਟ ਵੱਢਦੀ ਆ। ਤੇ ਇਹਦਾ ਨੰਬਰ ਹੈਗਾ, ਆਹ ਨੰਬਰ ਇਹਦਾ।
ਉਹ ਟਾਇਰ ਨਾਲ ਜ਼ੀਰੋ ਤੇਰਾਂ ਲਾਈ ਸੈੱਟ ਹੋ ਗਿਆ, ਨਿੱਕੋ ਪਾਉਣੀ ਥਾਰ ਦੇ ਵਿੱਚ ਜ਼ੀਰੋ ਤੇਰਾਂ ਦਾ।
ਲੈ ਗਿਆ ਸੈਂਸਰ ਲੈ ਜਾ ਇਹਨੂੰ।
ਸੈਂਸਰ ਲੈ ਗਿਆ, ਰੋਬਰ ਚਲਾਇਆ ਨੀ ਫਟਾਫਟ। ਤੇਰੇ ਡੈਡੀ ਨਾਲ ਮਨਾ ਕਰਤਾ ਸੀ ਤੂੰ ਨਾ ਨਾ ਹੀ ਪਾਉਣੇ ਨੇ।
ਲਓ ਕਰੋ ਜੀ ਗੱਡੀ ਦੀ ਲੁੱਕ ਚੈੱਕ, ਇਦਾਂ ਦੀ ਲੱਗਦੀ ਆ, ਪੂਰੀ ਜੱਚ ਗਈ ਗੱਡੀ ਐਨ। ਤੇ ਟਾਇਰ ਪਵਾ ਤੇ ਆਪਾਂ ਸਤਾਰਾਂ ਨੰਬਰ।
ਮੈਂ ਚਲਾਉਣਾ ਥੋੜੀ ਇਧਰੋਂ ਕਰਦਾ।
ਮਾਲਾ। ਲਓ ਜੀ, ਟਾਇਰ ਪਵਾ ਕੇ ਆਪਾਂ ਆ ਗਏ, ਖੜੇ ਆ ਆਪਾਂ ਸੰਗੂ ਵਾਲਿਆਂ ਦੇ ਸਮਰਾਲੇ ਤੇ ਖਾਂਦੇ ਆ ਮਾੜੇ ਮੋਟਾ ਕੁਛ। ਤੇ ਭੁੱਖ ਲੱਗੀ ਤੀ ਬਹੁਤ ਜ਼ਿਆਦਾ, ਪਨੀਰ ਦੇ ਪਕੌੜੇ ਲੈਣ ਭੇਜਿਆ ਛਿੰਮੂ। ਤੇ ਫਿਰ ਚੱਲਦੇ ਆ ਪਿੰਡ ਨੂੰ ਤੇ ਲੈ ਕੇ ਜਾਣੀ ਆ ਬੰਦਿਆਂ ਦੀ ਰੋਟੀ ਜਿਹੜੇ ਲਾਏ ਹੋਏ ਨੇ ਆਪਣੇ, ਆਲੂ ਲਾ ਰਹੇ ਨੇ ਮਾਜਰੀ ਮੋਟਰ ਤੇ। ਉਹ ਥੋੜਾ ਜਿਹਾ ਟੌਰਸ ਆਲੂ ਥੋੜਾ ਜਿਹਾ ਛਿੱਦਾ ਜੰਮਿਆ ਤੀ, ਉਹਦੇ ਕਰਕੇ ਉੱਥੇ ਕਰ ਰਹੇ ਨੇ ਬੰਦੇ ਕੰਮ। ਤੇ ਜਾ ਕੇ ਲੈ ਕੇ ਜਾਂਦੇ ਆ ਮੁਲਾਜ਼ਮਾਂ ਦੀ ਚਾਹ ਰੋਟੀ।